अच्छा, संत है सभी। संत है, सेवा वंदन करते हैं।
ये बहुत सुनने वाले संत हैं, बहुत ही गुण वाले संत, इतने संत बहुत सुन के हैं।
अच्छा, स्टैचू बहुत बढ़िया है। हाँ।
और पीछे गुरु दास जी महाराज का आशीर्वाद है, फरीद जी महाराज, फरीद जी महाराज, वो फरीद जी महाराज।
ਉਹਨਾਂ ਦੇ ਰੂਪਾਂ।
ਭਾਈ, ਤੁਸੀਂ ਨਾਲ ਆਇਓ ਮਾੜਾ ਜਿਹਾ।
ਸੋ ਨਿਰਭੈ।
ਜਗਤ ਦਾਸ ਮਹਾਰਾਜ ਕੀ ਜੈ।
ਠੀਕ ਹੈ।
ਬੋਲੇ ਸੋ ਨਿਰਭੈ।
ਜੈ।
ਜਗਤ ਦਾਸ ਮਹਾਰਾਜ ਕੀ ਜੈ।
ਠੀਕ ਹੈ।
ਬਾਬਾ ਜੀ, ਇਹਨਾਂ ਨੇ ਜਗਤ ਦਾਸ ਮਹਾਰਾਜ ਕੀ ਜੈ।
ਆਵੇ।
ਸਤਿਗੁਰੂ ਦਾਸ
ਮਹਾਰਾਜ ਕੀ ਜੈ।
ਉਹ ਇਹਨਾਂ ਦੀ ਮਾਂ ਤੇ ਕੀਤੇ ਉਹ ਆ।
ਹਾਂ ਹਾਂ ਕਾਨੂੰਨ ਲਿਖ ਦਿੱਤੇ।
ਉਹ ਇਹਨਾਂ ਨੂੰ ਮਿਲਦੇ ਹੀ ਨਹੀਂ, ਉਹ ਵੀ ਨਹੀਂ ਮਿਲਦੇ
ਹਾਂ।
ਹੈਂ। ਉਹਨਾਂ ਦੀਆਂ ਕਿਤਾਬਾਂ ਪੜ੍ਹ ਕੇ ਦੇਖੋ, ਇਹ ਪਤਾ ਲੱਗਦਾ ਕੀ ਕੀ ਕੀਤਾ ਹੈਂ।
ਹਾਂ, ਲਿਖਿਓ ਕਾਨੂੰਨ ਮਿਲਦੇ ਹੀ ਨਹੀਂ। ਸਹੀ ਗੱਲ ਹੈ।
ਬਾਬਾ ਜੀ ਬਹੁਤ ਮਿਸ਼ਨਰੀ ਆ, ਬਹੁਤ ਪੜ੍ਹਦੇ ਬਾਬਾ ਸਾਹਿਬ ਨੂੰ ਔਰ ਪੜ੍ਹਦੇ ਆ ਔਰ ਪੜ੍ਹਾਉਂਦੇ ਵੀ ਆ।
ਹਾਂ ਹਾਂ ਹਾਂ। ਹਮ,
ਜਿਸ ਤਰ੍ਹਾਂ ਸੰਗਤ ਆਉਂਦੀ ਆ, ਉਹਨੂੰ ਏਦਾਂ ਅੰਧ ਵਿਸ਼ਵਾਸ ਨਹੀਂ ਪਾਉਂਦੇ, ਉਹਨਾਂ ਨੂੰ ਸਮਝਾਉਂਦੇ ਆ, ਲੇਡੀਜ਼ ਨੂੰ, ਬੱਚਿਆਂ ਨੂੰ, ਹਰ ਸਹੀ ਰਸਤੇ ਪਾਉਂਦੇ ਆ। ਔਰ ਜਿੱਥੇ ਗੁੱਸੇ ਲੋਕ ਗੁੱਸੇ ਨਾਲ ਹੀ ਪਾਉਂਦੇ ਆ ਰਸਤੇ 'ਚ। ਮਤਲਬ ਬਹੁਤ ਵਿਦਵਾਨ ਆ ਸੰਤ ਸਾਰੇ। ਜੇ ਆਪਾਂ ਪੰਜਾਬ ਦੇ ਜਿਤਨੇ ਡੇਰੇ ਆ, सभी से अगर विद्वान संत तो ये है।
हाँ।
ये गुरु रविदास साधु संप्रदाय सोसाइटी के चेयरमैन है और पच्चीस साल लगातार प्रधान रहे हैं, जिसके प्रधान बाबा संत निर्मल जी हैं।
ਹਮ,
जब वो दो हज़ार पाँच में प्रधान बने, उसके बाद लगातार भी चेयरमैन महाराज जी।
ਹਮ।
अच्छा।
और सभी संत इनकी कोई मोड़ता नहीं बात, जो बाबा जी कह देते हैं ना, वही वही मोड़।
नहीं, ये तो संवैधानिक बातें कर रहे हैं, जो संविधान में हमारे अधिकार हैं, रिजर्वेशन है, उनकी बात कर रहे हैं तो।
हाँ, पुराने नहीं।
ਹਾਂ, ਜੋ ਕੌਮ ਨੂੰ ਕਰਨਾ ਚਾਹੀਦਾ ਨਾ, ਉਹ ਕਰ ਨਹੀਂ ਰਹੇ ਉਹ ਕਿਸੇ ਪਾਸੇ।
हाँ।
ਗੁਰਦੇਵ ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਸੰਤ ਸੀਲ ਸੀਤਲ ਦਾਸ ਜੀ ਮਹਾਰਾਜ ਬੋਹਣ ਪੱਟੀ, ਸੰਤ ਬਾਬਾ ਸਰਵਣ ਸਰਵਣ ਦਾਸ ਜੀ ਮਹਾਰਾਜ ਚੇਅਰਮੈਨ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਹਾਂ, ਕਿਉਂਕਿ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਭਾਰਤ ਰਤਨ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤਰੇ ਡਾਕਟਰ ਜਸ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ, ਜੋ hoshiarpur ਤੋਂ ਇਲੈਕਸ਼ਨ ਲੜ ਰਹੇ ਹਨ, ਉਹਨਾਂ ਨਾਲ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਓ ਪੀ ਇੰਦਲ ਜੀ ਐਡਵੋਕੇਟ, ਜੋ ਕੁਰੂਕਸ਼ੇਤਰ ਤੋਂ, ਕੈਥਲ ਤੋਂ ਇਲੈਕਸ਼ਨ ਲੜ ਰਹੇ ਹਨ, ਉਹ ਵੀ ਆਸ਼ੀਰਵਾਦ ਲੈਣ ਪਹੁੰਚੇ ਹਨ। ਤੋ ਅਸੀਂ ਬਾਬੇ ਚਰਨਾਂ 'ਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੋ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਆਪ ਕਿਰਪਾ ਕਰੋ, ਇਹਨਾਂ ਨੂੰ ਖੁਸ਼ੀਆਂ ਦੇ ਨਾਲ ਨਿਵਾਜੋ, ਜਿੱਤ ਹਾਸਲ ਕਰਾਓ। ਜਿੱਤ ਕਰਕੇ ਆਪ ਜੀ ਦੇ ਚਰਨਾਂ 'ਚ ਜਾ ਕੇ ਦੁਬਾਰਾ ਨਤਮਸਤਕ ਹੋਵਾਂਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।